ਇਸ ਸਮੇਂ ਕਬੱਡੀ ਪਾਲ ਨੇ ਸ਼ੁਰੂ ਕਰ ਦਿੱਤੀ ਹੈ। ਇਹ ਪਾਲ ਦੇਖਦੇ ਆ ਪਿੰਡ ਮਾਲੇ ਦੀ ਧਰਤੀ ਦਾ ਜੰਮਪਾਲ ਹੈ। ਅੱਗੇ ਆਓ ਦੇਖਦੇ ਆ ਸ਼ਰਮਾ, ਦੇਖਦੇ ਆ ਖੇਡ ਮੈਦਾਨ ਦੇ ਅੰਦਰ ਮੁਕਾਬਲੇ ਦੀ ਗੱਲ ਹੱਥ ਜੋੜੀ ਕਰਦਾ ਹੈ। ਇਹ ਵੀ ਸਿਖਾਇਆ ਹੋਇਆ ਬਾਬੇ ਹਰਪ੍ਰੀਤ ਕਮਾਲੂ ਦਾ। ਲਓ ਪਿੰਡ ਮਤੋਈ ਹੈ, ਜਿੱਥੋਂ ਦੇ ਸ਼ੌਕਤ ਅਲੀ ਜੀ ਮਸ਼ਹੂਰ ਇਕਬਾਲ ਨੇ, ਉਸ ਪਿੰਡ ਦਾ ਇਹ ਨੌਜਵਾਨ ਬਾਵਾ ਪਿੰਡ ਮਤੋਈ ਵਾਲਾ ਅੰਤਰਰਾਸ਼ਟਰੀ ਖਿਡਾਰੀ ਚੱਲਿਆ ਕਬੱਡੀ ਪਾਉਣ। ਬਾਵਾ ਡੇਰੇ ਮਲੇਰਕੋਟਲੇ ਦੇ ਕੋਲੇ ਪੈਂਦਾ ਪਿੰਡ ਮਤੋਈ। ਖੇਡ ਮੈਦਾਨ ਦੇ ਅੰਦਰ ਦੋਨੇ ਵੀਰ ਕਬੱਡੀ ਖੇਡਦੇ ਆ, ਭੇਜੀ ਤੇ ਬਾਵਾ। ਲਓ ਇਧਰਲੇ ਪਾਸੇ ਸੀਰਾ, ਇਹ ਰਾਣਾ ਕਲੱਬ ਦੌਧਰ ਦਾ ਸੀਰਾ ਹੈ। ਵਾਹ ਜੀ ਵਾਹ, ਬਹੁਤ ਹੀ ਵਧੀਆ। ਆ ਵੀ ਫਿਰ ਦੇਖਦੇ ਆ, ਇਹ ਮੁੰਡੇ ਨੂੰ ਆਖਦੇ ਨੇ ਬਿੱਟੂ, ਖੇਡ ਮੈਦਾਨ ਦੇ ਅੰਦਰ ਦੌਧਰ ਬੰਨਿਓ। ਲਓ ਜੀ, ਦੌਧਰ ਦੀ ਧਰਤੀ ਦਾ ਜੰਮਪਾਲ ਬਿੱਟੂ ਹੈ। ਅੱਗੇ ਦੇਖਦੇ ਆ ਵੀ ਸ਼ਕਤੀਮਾਨ ਖਾਰੇ ਪਿੰਡ ਦਾ ਹੈ, ਪਰ ਪੁਆਇੰਟ ਹੈ ਬਿੱਟੂ ਦੇ ਖਾਤੇ। ਆਹ ਮੁੰਡਾ ਗੋਰਾ ਰੰਗ ਅੰਤਰਰਾਸ਼ਟਰੀ ਖਿਡਾਰੀ ਹੈ। ਕਿਰਪਾ NRI ਸੱਜਣਾ ਦੀ, ਹੋਰ ਬੜੀਆਂ ਮਹਾਨ ਹਸਤੀਆਂ ਬੈਠੇ ਵੀ। ਮੁੰਡੇ ਦਾ ਨਾਮ ਜਗਦੀਪ, ਪਿੰਡ ਢੀਮਾ ਵਾਲੀ ਹੈ। ਢੀਮਾ ਵਾਲੀ ਬਾਬੇ ਫਕਰਾਂ ਦੇ ਦਰ ਦਾ ਬੱਚਾ ਹੈ, ਜਿੱਥੇ ਤੁਸੀਂ ਐਤਕੀ ਬੜਾ ਸ਼ਾਨਦਾਰ ਕਬੱਡੀ ਟੂਰਨਾਮੈਂਟ ਆਲ ਓਪਨ ਦੇ ਮੁਕਾਬਲੇ ਦੇਖੇ ਬਾਬੇ ਫਕਰਾਂ ਦੇ ਦਰ ਤੇ। ਸੀਰਾ ਤੇ ਜਗਦੀਪ ਧੱਕਮ ਧੱਕੀ ਹੋਈ ਜਵਾਨੀ, ਆਓ ਮੁੰਡੇ 'ਚ ਸਾਹਣ ਜਿੰਨਾ ਜ਼ੋਰ ਹੈ, ਪੁਆਇੰਟ ਲੈ ਕੇ ਆਪਣੇ ਪਾਲੇ ਆਉਂਦਾ। ਮੱਖਣ ਬਰਾੜ ਨੇ ਕੀ ਲਿਖਿਆ ਹੈ? ਹੱਕ ਸੱਚ ਦੀ ਖਾਤਰ ਮਰਨ ਜਿਹੜੇ, ਉਹ ਤਾਂ ਸੂਰਮੇ ਮਰਦ ਦਲੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਕੈਦ ਪਿੰਜਰੇ ਬੰਦ ਤਾਂ ਸ਼ੇਰ ਹੁੰਦੇ। ਕੀ ਦੇਖਣਾ ਭੇਡਾਂ ਤੇ ਬੱਕਰੀਆਂ ਦਾ, ਉਹ ਦੇਖਣ ਵਾਲੇ ਤਾਂ ਸਾਨ੍ਹਾਂ ਦੇ ਭੇੜ ਹੁੰਦੇ। ਉਹ ਮੱਖਣ ਬਰਾੜਾ ਜੇ ਖਾਣ ਨੂੰ ਮਿਲੇ ਮੁਰਗਾ, ਫਿਰ ਦਾਲ ਨਾ ਕਿੱਥੋਂ ਹੱਥ ਲਵੇੜ ਹੁੰਦੇ। ਸ਼ਕਤੀਮਾਨ ਇੱਕ ਗਗਨਾ ਸ਼ੂਸ਼ਕ ਦਾ, ਇੱਕ ਸ਼ਕਤੀਮਾਨ ਪਿੰਡ ਖਾਰੇ ਦਾ, ਹਰਜੀਤ ਬਾਜਾ ਖਲਾ ਕਲੱਬ ਨਿਓ ਕਿ ਖਾਦੇ ਨੇ ਬਦਾਮ ਰੱਜਵੇਂ, ਖਾਲੀ ਕਰਤੇ ਘਿਓ ਦੇ ਇਹਨਾਂ ਪੀਪੇ। ਵਾਹ ਜੀ ਵਾਹ, ਇਹ ਕਾਲਾ ਪਿੰਡ ਥਾਂਦੇ ਵਾਲੇ ਦਾ। ਕਹਿੰਦੇ ਦੇਖਦੇ ਵੀ ਜੱਦੀ ਪਿੰਡ ਸੁਖਣਾ ਹੈ, ਸਰਦਾਰ ਮੰਗਾ ਸਿੰਘ ਦਾ ਸੁਪੁੱਤਰ ਹੈ। ਇਸ ਸਮੇਂ ਕਬੱਡੀ ਪਾਉਂਦਾ ਹੋਇਆ ਥਾਂਦੇ ਵਾਲੇ ਦਾ ਨਾਂ ਉੱਚਾ ਕੀਤਾ ਇਸ ਨੌਜਵਾਨ ਨੇ। ਬਹੁਤ ਵਧੀਆ ਪੁਰਾਣੀ ਕਬੱਡੀ ਖੇਡੀ ਹੈ। ਲਓ ਜੀ, ਇਧਰੋਂ ਪੀਤਾ, ਇੱਕ ਕਾਲਾ, ਇੱਕ ਪੀਤਾ ਦੌਧਰ ਅੰਤਰਰਾਸ਼ਟਰੀ ਖਿਡਾਰੀ। ਦੇਖਦੇ ਆ ਜ਼ੋਰ ਜਵਾਨੀ ਦੀਆਂ ਗੱਲਾਂ। ਇਸ ਸਮੇਂ ਮਾਂ ਖੇਡ ਕਬੱਡੀ ਦਾ ਦਰਸ਼ਕ ਖਿਡਾਰੀ ਵੀਰ ਬੈਠ ਜਾਣ। ਇਹ ਮੁੰਡਾ ਅਮਰੀਕ ਹੈ, ਦੌਧਰ ਵੱਲੋਂ ਕਬੱਡੀ ਪਾਉਂਦਾ ਹੋਇਆ। ਅਮਰੀਕ ਨੌਜਵਾਨ ਦੀ ਰੇਡ। ਅੱਗੇ ਦੇਖਦੇ ਆ ਵੀ ਮੁੱਦਕੀ ਵਾਲਾ ਸੁੱਖੀ, ਬੜਾ ਛੋਟਾ ਜਿਹਾ ਕੱਦ ਹੈ, ਬੜੀ ਤੇਜ਼ ਨੌਜਵਾਨ ਦੀ ਪਕੜ ਹੈ। ਕਹਿੰਦੇ ਵੀ ਮੁੱਦਕੀ ਪਿੰਡ ਦਾ ਇਹ ਚੋਬਰ ਬਹੁਤ ਵਧੀਆ ਜਾਫੀ ਹੈ। ਖੇਡ ਮੈਦਾਨ ਦੇ ਅੰਦਰ ਐ ਸਮੇਂ ਗੁੱਟ ਨੂੰ ਫੜਿਆ, ਕਿਰਪਾਲ ਸਾਧ ਵਾਲੀ ਪਕੜ ਕਰ ਲਈ ਹੈ। ਵਿੱਚ ਮੈਦਾਨੇ ਪੇਚਾ ਕਹਿੰਦੇ ਅੜ ਜਾਂਦਾ, ਪੁੱਤ ਬਗਾਨਾ ਬਾਹ ਫੜ ਕੇ ਤਾਂ ਖੜ ਜਾਂਦਾ ਹੈ। ਆਹ ਦੇਖਦੇ ਆ ਵੀ ਮਾਰੋ ਤਾੜੀਆਂ ਮੁੰਡਿਓ, ਕੱਲੇ ਗੁੱਟ ਤੋਂ ਹੀ ਜੱਫਾ ਲਾ ਦਿੱਤਾ ਸ਼ੇਰ ਨੌਜਵਾਨ ਨੇ। ਵਾਹ ਬਈ ਵਾਹ, ਕਮਾਲ ਕਰ ਦਿੱਤੀ ਹੈ। ਆ ਫਿਰ ਬਾਬਾ ਮਤੋਈ ਵਾਲਾ ਚੱਲਿਆ।
ਬਾਵਾ ਮਤੋਈ ਵਾਲਾ। ਇਧਰਲੇ ਪਾਸੇ ਹੁਣ ਦੇਖਦੇ ਆ ਵੀ ਖਾਦੇ ਨੇ ਬਦਾਮ ਰੱਜਵੇਂ ਇੱਕ ਸੀਰਾ, ਖਾਲੀ ਕਰਤੇ ਘਿਓ ਦੇ ਇਹਨਾਂ ਪੀਪੇ, ਤੇ ਬਾਬੇ ਉਹ ਇੱਕ ਮਾਲੂ ਵਾਲੇ ਤੋਂ ਇਹਨਾਂ ਸਿੱਖ ਲਏ ਕਬੱਡੀ ਦੇ ਤਰੀਕੇ। ਲਾ ਖੇਡ ਮੈਦਾਨ ਦੀਆਂ ਗੱਲਾਂ ਅੱਜ ਦੇਖਦੇ ਆ ਵੀ ਬਾਬੇ ਦਾ ਸਿਖਾਇਆ ਹੋਇਆ ਸ਼ਿਕਾਂਦਰੂ ਨੌਜਵਾਨ ਬਾਵਾ ਮਤੋਈ ਦੀ ਧਰਤੀ ਦਾ ਕਬੱਡੀ ਪਾਉਂਦਾ ਹੈ। ਇਸ ਸਮੇਂ ਕਬੱਡੀ ਪਾਲ ਨੌਜਵਾਨ ਦੀ ਹੈ ਤੇ ਖੇਡ ਦੀ ਗੱਲ ਹੋਣੀ ਹੈ ਜਿੱਥੇ ਮੋਟਰਸਾਈਕਲਾਂ ਦੇ ਨਾਲ ਨੇਕਾਂ ਹੀ ਨਾਂ ਬੋਲੇ ਆ ਖਿਡਾਰੀਆਂ ਦੇ। ਸਰਦਾਰ ਮੇਜਰ ਸਿੰਘ ਜੀ ਭਲੂਰ ਵਾਲਿਆਂ ਨੇ ਬੜੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਔਰ ਬੜਿਆਂ ਨੂੰ ਕਰਨਾ ਹੈ। ਆਓ ਫਿਰ ਹੁਣ ਖੇਡ ਮੈਦਾਨ ਦੀਆਂ ਗੱਲਾਂ ਹੋ ਰਹੀਆਂ। ਅੱਗੇ ਦੇਖਦੇ ਆ ਗੁਰਦੁੱਬਿਆ ਪਾਸੇ ਹਟ ਜਾ, ਹਾਂ ਥੋੜਾ ਜਿਹਾ ਸਾਈਡ ਤੇ ਹੋ ਜਾ, ਅੱਜ ਹਥਿਆਰ ਵੀ ਭੈੜਾ ਲਈ ਫਿਰਦਾ। ਬਹੁਤ ਹੀ ਵਧੀਆ ਮੈਚ। ਗੁਰਮੁਖ ਸਿੰਘ ਜੀ ਸੋਢੀ ਵਾਲਾ, ਆਹ ਮੁੰਡਾ ਜਗਦੀਪ ਬਾਬੇ ਫਕਰਾਂ ਦੇ ਦਰ ਦਾ ਕਬੱਡੀ ਪਾਉਂਦਾ ਹੋਇਆ ਪਿੰਡ ਢੀਮਾ ਵਾਲੀ ਦਾ, ਹਰਜੀਤ Bajakhana Club ਨੂੰ ਉਹ ਕਬੱਡੀ ਪਾਉਂਦਾ ਹੈ। ਦੇਖਦੇ ਆ Bajakhana Club ਨੂੰ ਉਹ ਕਬੱਡੀ। ਪੀਤਾ ਦੌਧਰ ਲਾ, ਇੱਕ ਬੰਨੇ ਮੋਗਾ, ਇੱਕ ਬੰਨੇ ਬਾਬਾ ਫਰੀਦ ਦੀ ਧਰਤੀ ਫਰੀਦਕੋਟ ਦਾ ਨੌਜਵਾਨ। ਖੇਡ ਮੈਦਾਨ ਦੀ ਗੱਲ ਆਓ ਦੇਖਦੇ ਆ ਪੁਆਇੰਟ ਲੈ ਕੇ ਹਰਜੀਤ ਬਾਜਾਖਾਨਾ ਕਲੱਬ, ਮਾਲਵੇ ਦੀ ਮਸ਼ਹੂਰ ਧਰਤੀ ਬਠਿੰਡਾ ਬਠਿੰਡੇ ਦੀ ਜਲੇਬੀ ਚੰਗੀ ਸ਼ਹਿਦ ਵਾਂਗੂ ਖੁਰਦੀ ਹੈ। ਖੇਡ ਮੈਦਾਨ ਦੀ ਗੱਲ, ਟੇਸਨ ਬਠਿੰਡਾ ਤੇ ਸਰਾਣਾ ਨੂਰ ਮਹਿਲ ਜੱਸੀ ਤਾਲ ਤਲਵੰਡੀ ਦਾ ਸੁਭਾਅ ਏ ਢਾਬ ਮੱਲੇ ਦੀ। ਦੇਖਦੇ ਆ ਮੇਠ ਦਾ ਗੁੜ ਤੇ ਅੰਬ ਨਾ ਮਾਲੇ ਜੈਸਾ ਲਹਿਰੀਆ ਪਟਿਆਲੇ ਤੇ ਜਨਾਨੀ ਜੋਗੇ ਰੱਲੇ ਦੀ। ਅੱਜ ਖੇਡ ਮੈਦਾਨ ਦੀਆਂ ਗੱਲਾਂ, ਐ ਸਮੇਂ ਸ਼ਹਿਰਾਂ ਦੀਆਂ ਰਚਨਾ। ਆਹ ਮੁੰਡਾ ਦੇਖਦੇ ਆ ਵੀ ਸ਼ਰਮਾ ਬਰੜਵਾਲ ਦੀ ਧਰਤੀ ਦਾ, ਬਿੱਟੂ ਦੌਧਰ ਵਾਲੇ ਨੂੰ ਜੱਫਾ ਮਾਰਦਾ ਹੈ। ਇਹ ਸ਼ਰਮਾ ਹੈ, ਬੜਾ ਹੀ ਫੁਰਤੀਲਾ ਜਿਹਾ ਨੌਜਵਾਨ ਹੈ। ਵਾਹ, ਅੰਤਰਰਾਸ਼ਟਰੀ ਖਿਡਾਰੀਆਂ ਦੀ ਅੱਜ ਲੱਗੀ ਹੋਈ ਝੜੀ।
ਕਾਕੇ ਬਰਗਾੜੀ ਨੇ ਕਿਹਾ ਆਪਣਾ 11ਵਾਂ ਕਬੱਡੀ ਕੱਪ ਸਰਪੰਚ ਦਾ ਨਾਂ ਲੈ ਦਿਓ ਬਾਬੇ ਦਾ ਤੇ ਕਾਕੇ।
ਵਾਹ ਜੀ ਵਾਹ। ਇਧਰੋਂ ਖੇਡ ਮੈਦਾਨ ਦੀ ਗੱਲ, ਬੜਾ ਵਧੀਆ ਮੈਚ ਤੁਹਾਡੇ ਸਾਹਮਣੇ ਹੈ। ਇਧਰਲੇ ਪਾਸੇ ਕੋਈ ਗੱਲ ਨਹੀਂ, ਖੇਡ ਮੈਦਾਨ ਦੀਆਂ ਗੱਲਾਂ। ਹਜੇ ਮੈਚ ਦਾ ਬੜਾ ਟਾਈਮ ਸੀ, ਮੇਰੇ ਯਾਦ ਹੈ ਕਾਕਾ ਬਰਗਾੜੀ ਜੀ, ਬਾਬਾ ਹਰਪ੍ਰੀਤ ਕਮਾਲੂ, ਜਸਮੇਲ ਸਰਪੰਚ ਸਾਹਿਬ ਬੈਠੇ ਨੇ ਕਿ ਬਾਜੇਖਾਨੇ ਦੀ ਧਰਤੀ ਅੱਜ ਖੇਡ ਮੈਦਾਨ ਦੀ ਗੱਲ ਹੋਣੀ ਹੈ, ਜਿੱਥੇ ਬਾਬਾ ਜੀ ਚੇਅਰਮੈਨ ਤੇ ਸਰਦਾਰ ਜਸਮੇਲ ਸਿੰਘ ਜੀ ਸਰਪੰਚ ਸਾਹਿਬ ਪ੍ਰਧਾਨ ਕਲੱਬ ਦੇ ਔਰ ਸਾਡੇ ਸੈਕਟਰੀ ਸਾਹਿਬ ਕਾਕਾ ਬਰਗਾੜੀ ਵਾਲੇ ਹੈ ਕਿ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ 11ਵਾਂ ਕੱਪ ਹਰਜੀਤ ਯਾਦਗਾਰੀ ਟੂਰਨਾਮੈਂਟ ਤੁਸੀਂ ਦੇਖਦੇ ਹੋ ਬਾਜੇਖਾਨੇ ਦੀ ਧਰਤੀ ਤੇ। ਲਾ ਉਹ ਦੇਖਦੇ ਵੀ 1, 2, 3 ਫਰਵਰੀ ਨੂੰ ਕਬੱਡੀ ਦੀ ਗੱਲ ਬਾਜੇਖਾਨੇ ਦੀ ਧਰਤੀ ਤੇ ਸਰਦਾਰ ਮੇਜਰ ਸਿੰਘ ਜੀ ਭਲੂਰ ਸਾਹਿਬ ਕਾਫੀ ਖਿਡਾਰੀਆਂ ਨੂੰ ਸਨਮਾਨਿਤ ਕਰਨਗੇ। ਬੜਾ ਇਹਨਾਂ ਦਾ ਵੀ ਸੰਯੋਗ ਹੈ। ਧੰਨਵਾਦ ਕਰਾਂ ਕਿ ਧੰਨ ਹੈ ਸਰਦਾਰ ਮੇਜਰ ਸਿੰਘ ਜੀ ਦੀ ਮਾਤਾ ਜੀ ਨੇ ਇਹਨੂੰ ਜਨਮ ਦਿੱਤਾ ਔਰ ਬੜਾ ਕਬੱਡੀ ਨੂੰ ਉੱਚਾ ਚੱਕਿਆ, ਮਾਂ ਖੇਡ ਕਬੱਡੀ ਦਾ ਨਾਂ ਚਮਕਾਇਆ ਸਰਦਾਰ ਮੇਜਰ ਸਿੰਘ ਜੀ ਭਲੂਰ ਵਾਲੇ। ਲਾ ਇਧਰਲੇ ਪਾਸੇ ਹੁਣ ਖੇਡ ਮੈਦਾਨ ਦੀਆਂ ਗੱਲਾਂ ਹੋਣ ਲੱਗੀਆਂ। ਬੜਾ ਵਧੀਆ ਮੈਚ ਤੁਹਾਡੇ ਸਾਹਮਣੇ। ਇਸ ਸਮੇਂ ਮੁੰਡਾ ਕਬੱਡੀ ਪਾਉਂਦਾ ਹੋਇਆ ਇਹ ਪਾਲ ਪਾਲ ਨੌਜਵਾਨ ਦੀ ਕਬੱਡੀ ਪੈਂਦੀ ਹੈ ਦੀ ਸਪੋਰਟਸ ਕਲੱਬ ਬਰਗਾੜੀ, ਜਿੱਥੇ ਸੰਜੋਗੀ ਸੱਜਣਾ ਦਾ ਸੰਜੋਗ ਹੈ। ਕੋਈ ਇਟਲੀ ਦੇ ਵਿੱਚ ਬੈਠਾ ਫੋਨ ਕਰਦਾ ਹੈ, ਕੋਈ ਦੇਖਦੇ ਆ ਦੁਬਈ ਦੇ ਵਿੱਚੋਂ ਬੈਠਾ ਫੋਨ ਕਰਦਾ ਵੀ ਪਿੰਡ ਦੀਆਂ ਖੇਡਾਂ ਕਿਵੇਂ ਚੱਲਦੀਆਂ। ਕਿਤੇ ਫੋਨ ਕਰਦਾ ਮੇਰਾ ਜੀਤ ਵੀਰ, ਕਿਤੇ ਲਵੇਲ ਵੀਰ ਫੋਨ ਕਰਦਾ ਹੈ, ਕਿਤੇ ਦੇਖਦੇ ਆ ਗੁਰਮੀਤ ਦੀ ਗੱਲ ਹੁੰਦੀ ਹੈ, ਕਿਤੇ ਸੁੱਖੀ ਬਾਈ ਦੀ ਗੱਲ ਹੁੰਦੀ ਹੈ। ਅੱਜ ਦੇਖਦੇ ਆ ਵੀ ਬਰਗਾੜੀ ਦੀ ਧਰਤੀ ਦੀਆਂ ਗੱਲਾਂ ਹੁੰਦੀਆਂ, ਬਹੁਤ ਹੀ ਵਧੀਆ ਮੁਕਾਬਲਾ। ਅੱਜ ਮਾਂ ਖੇਡ ਕਬੱਡੀ ਦੀਆਂ ਗੱਲਾਂ ਇਸ ਧਰਤੀ ਤੇ ਹੋ ਰਹੀਆਂ। ਅੱਜ ਦੇਖਦੇ ਆ ਤੁਸੀਂ ਸੱਤਵਾਂ ਖੇਡ ਮੇਲਾ ਕਬੱਡੀ ਆਲ ਓਪਨ ਦੇ ਮੁਕਾਬਲੇ ਬਰਗਾੜੀ ਦੀ ਧਰਤੀ ਦੀ ਸਪੋਰਟਸ ਕਲੱਬ ਤੇ ਨਗਰ ਪੰਚਾਇਤ ਦਾ ਸੰਯੋਗ। ਖੇਡ ਮੈਦਾਨ ਦੀ ਗੱਲ, ਮੁੰਡਾ ਚੱਲਿਆ ਮੁੜਕੋ ਮੁੜਕੀ, ਗੋਰਾ ਰੰਗ ਸਰੋਂ ਜਿਹਾ ਕੱਦ, ਫੁੱਲਾਂ ਵਿੱਚੋਂ ਫੁੱਲ ਜਿਵੇਂ ਹੈ ਗੁਲਾਬ ਦਾ, ਵੱਖਰਾ ਹੀ ਰੂਪ ਮੇਰੇ ਰੰਗਲੇ ਪੰਜਾਬ ਦਾ, ਜਿੱਥੇ ਵਸਦੀਆਂ ਅੱਲ੍ਹੜ ਮੁਟਿਆਰਾਂ ਤੇ ਸ਼ੌਕੀਨ ਗੱਭਰੂ ਘੁਲਦੇ ਨੇ ਘੋਲਾਂ ਤੇ ਖੇਡਣ ਕਬੱਡੀਆਂ, ਫਿਰ ਖੇਡ ਖੇਡ ਮੱਲਾਂ ਮਾਰਦੇ ਨੇ ਵੱਡੀਆਂ। ਕੀਪਾ ਦੌਧਰ ਦੀ ਧਰਤੀ ਦਾ ਇਹ ਜਗਦੀਪ ਢੀਮਾ ਵਾਲੀ ਦਾ ਕੀਪਾ ਅੰਤਰਰਾਸ਼ਟਰੀ ਖਿਡਾਰੀ, ਕੈਂਚੀ ਪੈ ਗਈ ਹੈ ਮੁੰਡਾ ਆਹ ਮਾਰ ਛੜੱਪਾ ਸੋਹਣਿਆ ਗੱਡੀ ਵਿੱਚ ਵਿਚਾਲੇ ਅੜੀ ਹੈ। ਇਹ ਚੱਲਿਆ ਜਗਦੀਪ। ਇਧਰਲੇ ਪਾਸਿਓਂ ਫੇਰ ਕਬੱਡੀ ਬਿੱਟੂ, ਛਾਂਟਵਾਂ ਸਰੀਰ ਹੈ ਦੌਧਰ, ਵਾਹ ਜੀ ਵਾਹ, ਫੋੜ ਵੀ ਦੌਧਰ ਦਾ ਮਸ਼ਹੂਰ ਖਿਡਾਰੀ ਇਹ ਉਸ ਪਿੰਡ ਦਾ ਨੌਜਵਾਨ ਇਸ ਸਮੇਂ ਪੀਤੇ ਦੇ ਪਿੰਡ ਦਾ ਚੋਬਰਾ ਅੰਤਰਰਾਸ਼ਟਰੀ Kewal Bhau, Jaito ਦੀ ਧਰਤੀ, ਖੇਡ ਮੈਦਾਨ ਦੀਆਂ ਗੱਲਾਂ, ਜੈਤੋ ਵਾਲਾ ਮੋਰਚਾ ਮਸ਼ਹੂਰ ਹੈ, ਪਰ ਪੁਆਇੰਟ ਬਿੱਟੂ ਦੇ ਖਾਤੇ ਹੈ। ਇਹ ਹੈ ਬਿੱਟੂ। ਆ ਵੀ ਸੋਹਣਿਆ ਕਾਲਾ, ਜੱਦੀ ਪਿੰਡ ਸੁਫਨਾ, ਥਾਂਦੇ ਵਾਲੇ ਦਾ ਨਾਂ ਉੱਚਾ ਕੀਤਾ ਕਬੱਡੀ ਦੇ ਵਿੱਚ, ਬਹੁਤ ਵਧੀਆ ਕਬੱਡੀ ਥਾਂਦੇ ਵਾਲੇ ਵੱਲੋਂ ਲੰਮਾ ਸਮਾਂ ਖੇਡਦਾ ਹੈ। ਇਹ ਕਬੱਡੀ ਖੇਡ ਮੈਦਾਨ ਦੀ ਗੱਲ, ਅੰਤਰਰਾਸ਼ਟਰੀ ਖਿਡਾਰੀ, ਬਾਬਾ ਜੀ ਦੀ ਕਿਰਪਾ, ਬਾਬਾ ਜੀ ਦਾ ਹੱਥ ਫਿਰਿਆ ਇਸ ਨੌਜਵਾਨ ਤੇ। ਅੱਜ ਖੇਡ ਮੈਦਾਨ ਦੀ ਗੱਲ, ਪੀਤਾ ਤੇ ਕਾਲਾ, ਆਹ ਚੱਲਿਆ ਕਾਲਾ ਗੁੰਦਮੇ ਸਰੀਰ ਵਾਲਾ, ਪੁਆਇੰਟ ਲੈ ਕੇ ਆਪਣੇ ਪਾਲੇ ਹੈ। ਇਹ ਕਾਲਾ ਹੈ, ਧਰਤੀ ਹਿਲਦੀ ਹੈ, ਜਮਾ ਚੱਲਿਆ ਤਿੰਨ ਵਾਲੇ ਇੰਜਣ ਵਾਂਗੂ, ਜਿਵੇਂ ਗੰਗਾ ਨਗਰ ਤੋਂ ਗੱਡੀ ਚੱਲਦੀ ਹੈ ਤਿੰਨ ਵਾਲੀ, ਆਹ ਜਾਂਦਿਆ ਕਾਲਾ। ਇਧਰਲੇ ਪਾਸੇ ਹੁਣ ਆ ਦੇਖਦੇ ਆ ਵੀ ਗਗਨ ਸ਼ੂਸ਼ਕ ਹੈ, ਇੱਕ ਦੇਖਦੇ ਆ ਸ਼ਰਮਾ ਹੈ ਨੌਜਵਾਨ, ਦੇਖਦੇ ਆ ਸਖਤ ਮੁਕਾਬਲਾ ਹੈ। ਵਾਹ ਵੀ ਵਾਹ, ਟੈਟੂ ਦਾ ਨਿਸ਼ਾਨ ਹੈ ਨੌਜਵਾਨ ਦੇ ਡੋਲੇ ਤੇ, ਪਰ ਦੇਖਦੇ ਆ ਵੀ ਖਾਧੀਆਂ ਖੁਰਾਕਾਂ ਦੀ ਗੱਲ ਹੈ, ਖਿੱਚਾ ਤਣੀ ਜਾਰੀ ਹੈ, ਢਿੱਡ ਕੱਸ ਗਿਆ ਬਸ਼ਰਮਾ ਯਾਰਾ ਤੇ ਰੋੜਾਂ ਵਾਲੀ ਕੰਧ ਟੱਪ ਕੇ। ਵਾਹ ਜੀ ਵਾਹ, ਇਧਰੋਂ ਜੱਫਾ ਪੈ ਗਿਆ, ਵਾਹ ਵੀ ਵਾਹ, ਖੇਡ ਮੈਦਾਨ ਦੀ ਗੱਲ ਹੋ ਗਈ ਹੈ। ਚੱਲ ਵੀ Bawa Matoi, ਹਾਂ ਇਹ ਹੈ Bawa Matoi ਵਾਲਾ ਚੱਲਿਆ ਕਬੱਡੀ। ਕਿ ਮੱਖਣ ਬਰਾੜ ਜੀ ਨੇ ਲਿਖਿਆ ਹੈ ਕਿ ਮੇਲਾ ਮੇਲੀਆਂ ਦਾ ਯਾਰਾਂ ਬੇਲੀਆਂ ਦਾ ਹੈ, ਤੇ ਕਈ ਮੇਲੇ ਦੇ ਵਿੱਚ ਦਿਲਦਾਰ ਫਿਰਦੇ ਐ, ਕਈ ਮੇਲੇ ਦੇ ਵਿੱਚ ਜੱਟ ਤੇ ਕਈ ਮੇਲੇ ਵਿੱਚ ਕਰਿਆੜ ਫਿਰਦੇ ਐ। ਅੱਜ ਦੇਖਦੇ ਆ ਆਓ ਜੱਫੇ ਦੀ ਗੱਲ, ਵਾਹ ਵੀ ਵਾਹ, ਕੀਪਾ, ਇਹ ਕੀਪਾ ਦੌਧਰ ਵਾਲਾ ਹੈ ਕਿ ਕਈ ਮੇਲੇ ਦੇ ਵਿੱਚ ਜੱਟ ਤੇ ਕਈ ਮੇਲੇ ਦੇ ਵਿੱਚ ਕਰਿਆੜ ਫਿਰਦੇ ਐ, ਤੇ ਮੇਲਾ ਲੱਗੂਗਾ ਜੋ ਉਹਨਾਂ ਨੂੰ ਚੰਗਾ, ਚੱਕੀ ਗਲਾਸੀਆਂ ਜਿਨ੍ਹਾਂ ਦੇ ਯਾਰ ਫਿਰਦੇ ਐ। ਤੇ ਮੱਖਣ ਬਰਾੜਾ ਮੇਲੇ 'ਚ ਦੋ ਚਾਰ ਉਹ ਵੀ ਆਇਆ ਜਿਹੜੇ ਛਿੱਤਰ ਖਾਣ ਨੂੰ ਮੁਫਤੀ ਤਿਆਰ ਫਿਰਦੇ ਐ।
ਲਓ ਇਧਰਲੇ ਪਾਸੇ ਹੁਣ ਖੇਡ ਮੈਦਾਨ ਦੀ ਗੱਲ ਹੋਣ ਲੱਗੀ ਹੈ। ਇਹੋ ਜਿਹੀ ਗੱਲ ਨਾ ਹੋਵੇ ਮੇਰੇ ਵੀਰ, ਸਾਰੇ ਆਪਾਂ ਖੁਸ਼ੀਆਂ ਮਾਣੋ, ਮੇਰੇ ਦੇਸ਼ ਦੇ ਨੌਜਵਾਨੋ ਰੱਜ ਜਵਾਨੀਆਂ ਮਾਣੋ, ਜਿਨ੍ਹਾਂ ਨੇ ਜਵਾਨੀ ਸਾਂਭੀ। ਬਈ ਭਾਊ ਜੈਤੋ ਵਾਲਾ ਹੈ, ਹਾਂ, ਸਦਾ ਨਾ ਬਾਗੀ ਬੁਲਬੁਲ ਬੋਲੇ ਤੇ ਸਦਾ ਨਾ ਮੌਜ ਬਹਾਰਾਂ, ਸੜੀ ਨਾ ਸਦਾ ਨਾ ਰਹਿਣੀ ਚੜੀ ਜਵਾਨੀ ਤੇ ਸਦਾ ਨਾ ਮਹਿਫਲ ਯਾਰਾਂ। ਇਧਰਲੇ ਪਾਸੇ ਹੁਣ ਖੇਡ ਮੈਦਾਨ ਦੀ ਗੱਲ ਹੋਣ ਲੱਗੀ ਹੈ। ਆਹ ਦੇਖਦੇ ਆ ਕਬੱਡੀ ਪੈ ਗਈ ਹੈ ਇਸ ਸਮੇਂ ਜਗਦੀਪ ਢੀਮਾ ਵਾਲੀ ਦਾ ਉੱਭਰਦਾ ਹੋਇਆ ਨੌਜਵਾਨ ਹੈ। ਇੱਕ ਮੰਦਰ ਢੀਮਾ ਵਾਲੀ ਹੈ, ਢੀਮਾ ਵਾਲੀ ਗੁਰਪ੍ਰੀਤ ਭੁੱਟਾ ਢੀਮਾ ਵਾਲੀ ਹੈ। ਕਾਕੇ ਵਰਗੇ ਨੌਜਵਾਨ, ਬੜਾ ਸੋਹਣਾ ਨਾਮ ਹੈ, ਗੁਰਪਿਆਰ ਨੇ ਕਬੱਡੀ ਖੇਡੀ ਹੈ ਢੀਮਾ ਵਾਲੀ ਦੇ ਵਿੱਚ, ਅੰਤਰਰਾਸ਼ਟਰੀ ਖਿਡਾਰੀ ਹੈ। ਲਓ ਅੱਜ ਦੇਖਦੇ ਆ ਮਾਂ ਖੇਡ ਕਬੱਡੀ ਦੇ ਨਜ਼ਾਰੇ। ਆਹ ਕਬੱਡੀ ਦੀਆਂ ਗੱਲਾਂ ਹੋ ਰਹੀਆਂ ਕਿ ਇਧਰਲੇ ਪਾਸੇ ਹੁਣ ਦੇਖ ਕਬੱਡੀ ਪੈਂਦੀ ਹੈ ਬਿੱਟੂ ਨੌਜਵਾਨ ਦੀ। ਇਹ ਹੈ ਬਿੱਟੂ। ਅੱਗੇ ਦੇਖਦੇ ਆ ਵੀ ਸ਼ਕਤੀਮਾਨ ਚੱਕ ਲਿਆ ਗੋਦੀ, ਹਾਂ ਚੱਲ ਚੱਲ ਗਏ ਚੜਕ ਦੇ ਮੇਲੇ ਤੇ ਮੁੰਡਾ ਤੇਰਾ ਮੈਂ ਚੱਕ ਲੂੰ। ਇਹ ਨੌਜਵਾਨ ਨੇ ਚੱਕਿਆ, ਜੱਫਾ ਲਾ ਦਿੱਤਾ ਵੀ ਇਹ ਸ਼ਕਤੀਮਾਨ ਹੈ। ਆ ਵੀ ਕਾਲਾ ਗੁੰਦਵਾ ਸਰੀਰ, ਮਾਲਕ ਦੀ ਬਖਸ਼, ਸੋਹਣਾ ਸਰੀਰ ਹੈ। ਆ ਦੇਖਦੇ ਆ ਕਿ ਕਾਲੇ ਨੂੰ ਪੁੱਛਿਆ ਵੀ ਕਾਲਿਆ ਗਾਣੇ ਗੁਣੇ ਵੀ ਗੱਲ ਨਾ, ਗਾਣੇ ਬੜੇ ਵਧੀਆ ਸੁਣਾਉਂਦਾ ਹੈ। ਜਦੋਂ ਕਹਿੰਦਾ ਵੀ ਜੱਟ ਹੇਠ ਜੰਡੋਰੇ ਦੇ ਸੌ ਗਿਆ ਪੱਟ ਦਾ ਸਰਾਣਾ ਲਾ ਕੇ ਤੇ ਛਾਲਾਂ ਤੇ ਚੰਦਰਾ ਨੇ ਘੇਰਿਆ ਮਿਰਚਾ ਪਲ ਵਿੱਚ ਆ ਕੇ। ਆਓ ਦੇਖਦੇ ਆ ਬਹੁਤ ਹੀ ਵਧੀਆ ਕਬੱਡੀ ਪਾਉਂਦਾ ਹੋਇਆ ਇਹ ਕਾਲਾ ਨੌਜਵਾਨ ਹੈ। ਇਸ ਸਮੇਂ ਫਿਰ ਆਹ ਕਬੱਡੀ ਪਾਉਂਦਾ ਵੀ ਗਗਨਾ ਸ਼ੂਸ਼ਕ ਦੀ ਧਰਤੀ ਦਾ, ਬਹੁਤ ਹੀ ਵਧੀਆ ਰੇਡਰ। ਅੱਗੇ ਦੇਖਦੇ ਆ ਵੀ ਮੁੱਦਕੀ ਦਾ ਸ਼ਕੀਨ ਜਾਂ ਚੋਬਰ ਲੱਗਿਆ ਸੀ, ਪੈਰੀ ਹੱਥ ਨਹੀਂ ਲਵਾਏ, ਕਹਿੰਦਾ ਗਗਨਾ ਆਹ ਚੱਲਿਆ ਪੁਆਇੰਟ ਲੈ ਕੇ ਆਪਣੇ ਪਾਲੇ। ਆ ਵੀ ਭਿੰਦਾ ਪਿੰਡ ਬਰੀਵਾਲਾ, ਜ਼ਿਲ੍ਹਾ ਮੁਕਤਸਰ, 40 ਮੁਕਤਿਆਂ ਦੀ ਧਰਤੀ, ਕਬੱਡੀ ਪਾਉਂਦਾ ਹੋਇਆ ਭਿੰਦਾ। ਹਰਜੀਤ ਬਾਜਾਖਾਨਾ ਕਲੱਬ ਨਿਓ। ਅੱਗੇ ਦੇਖਦੇ ਹਾਂ ਵੀ ਪੱਪੂ ਚੂੜ ਚੱਕ ਵਾਲਾ, ਸੁਖਵੀਰ ਸਲਾਮਾ ਵਾਲੇ, ਤੇਜੀ ਵਰਗੇ ਨੌਜਵਾਨ, ਕਾਲਾ ਲੰਡੇ ਕੇ ਹੋ ਰਹੇ ਆ ਬਾਰਵਾਂ ਪਸੀਰਾ ਪਿੱਥੋਂ। ਲਓ ਇਧਰਲੇ ਪਾਸੇ ਹੁਣ ਕਬੱਡੀ ਦੀ ਗੱਲ ਹੋ ਰਹੀ ਹੈ। ਐਸ ਸਮੇਂ ਲਾ ਜੋ ਅੰਪਾਇਰ ਦਾ ਫੈਸਲਾ ਅੰਤਮ ਹੋਵੇਗਾ। ਡਬਲ ਟੱਚ ਦਾ ਇਸ਼ਾਰਾ। ਆਖਦੇ ਨੇ ਵੀ ਖੜਕਾ ਦੜਕਾ ਕਾਫੀ ਹੋਇਆ ਸੀ, ਕੇਰਾ ਤਾਂ ਮੁੰਡਾ ਲੱਗਿਆ ਸੀ 11 ਵੋਲਟ ਦੇ ਕਰੰਟ ਵਾਂਗੂ ਪੀਤਾ ਨੌਜਵਾਨ ਪਾਲ। ਹਾਂਜੀ, ਅੱਧਾ ਸਮਾਂ ਇਸ ਮੁਕਾਬਲੇ ਦਾ ਹੋ ਗਿਆ, ਅੱਧਾ ਸਮਾਂ ਜਿਹੜਾ ਇਹ ਮੈਚ ਤੁਸੀਂ ਚੱਲਦਾ ਦੇਖਦੇ ਹੋ। ਆਓ ਮੇਰੇ ਵੀਰ ਰਾਜਾ ਜੀ ਦੱਸੀਏ ਸਕੋਰ।
Daudhar 12 ਤੇ 14 ਪੁਆਇੰਟ ਬਾਜਾਖਾਨਾ। ਸਾਢੇ, ਹਾਂ, 12.5 ਬਹੁਤ।
12.5 ਪੁਆਇੰਟ ਦੌਧਰ ਦੇ ਨੇ ਤੇ 14 ਪੁਆਇੰਟ ਹਰਜੀਤ ਬਾਜਾਖਾਨਾ ਕਲੱਬ ਦੇ ਨੇ। 12.5 ਤੇ 14 ਫਰਕ ਕੋਈ ਖਾਸ ਨਹੀਂ, ਮੁਕਾਬਲਾ ਬੜਾ ਸਖਤ ਹੈ, ਬਹੁਤ ਵਧੀਆ ਮੈਚ ਚੱਲੀ ਜਾ ਰਿਹਾ ਹੈ, ਦਰਸ਼ਕਾਂ ਨੂੰ ਆਨੰਦ ਆ ਰਿਹਾ ਹੈ। ਆਓ ਫਿਰ ਦੇਖਣ ਯੋਗ ਨਜ਼ਾਰਾ ਇਹ ਹੈ ਬਾਜਾਖਾਨਾ, ਉਹ ਪੁੱਤ ਬਰਾੜਾ ਦਾ ਜਿਹਦਾ ਪਿੰਡ ਸੀ ਬਾਜਾਖਾਨਾ, ਅੱਖੀਆਂ ਤੋਂ ਦੂਰ ਗਿਆ ਬੰਨ ਕੇ ਲਾੜੀ ਮੌਤ ਦਾ ਗਾਨਾ। ਜਦ ਰੇਡਾਂ ਪਾਉਂਦਾ ਸੀ ਲੋਕੀ ਕਹਿੰਦੇ ਸੀ ਸ਼ੇਰ ਜਵਾਨਾ।
ਕਿ ਜਦੋਂ ਦੇਖਦੇ ਆ, ਜਦੋਂ ਵਿੱਚ ਪਾਈਆਂ ਇਧਰਲੇ ਪਾਸੇ ਹੁਣ ਧੁੰਮ ਦੀ ਗੱਲ ਹੋ ਰਹੀ ਹੈ ਵੀ ਆਹ ਮੁੰਡਾ ਚੱਲਿਆ ਧੁੰਮ ਮਚਾਉਣ, ਘੁੰਮ ਚਰਖੜਿਆ ਸੋਹਣਿਆ ਵੇ ਤੇਰੀ ਕੱਤਣ ਵਾਲੀ ਜੀਵੇ, ਆ ਜਾ ਆਹਰ ਚਰਖੀ ਦੇ ਗੇੜੇ ਮੈਂ ਤੈਨੂੰ ਯਾਦ ਕਰਦੀ ਆਂ, ਕਿਤੇ ਆ ਤਤੜੀ ਦੇ ਵਿਹੜੇ। ਲਾ ਚਰਖੀ ਦਾ ਗੇੜਾ ਪਿਆ, ਜਵਾਨੀ ਹੈ ਚੜੀ ਪੂਰੀ ਵਾਂਗੂ ਘੁੱਕਦਾ ਨੌਜਵਾਨ, ਪੁਆਇੰਟ ਲੈ ਕੇ ਆਪਣੇ ਪਾਲੇ ਹੈ। ਆਹ ਦੇਖਦੇ ਆ ਬਹੁਤ ਹੀ ਵਧੀਆ ਮੈਚ। ਵਾਹ, ਇਹ ਹੈ ਕਬੱਡੀ। ਫਿਰੇ ਥਾਪੀਆਂ ਕੰਧਾਂ ਦੇ ਕੋਲੇ ਮਾਰਦਾ, ਪਤਾ ਲੱਗ ਜਾਂਦਾ ਤੋਲੇ ਹੋਏ ਭਾਰ ਦਾ। ਜਦੋਂ ਕੋਈ ਟੱਕਰ ਜੇ ਭੈੜੇ ਪਰਿਵਾਰ ਦਾ, ਉਹ ਕਿਤੇ ਨੀਗਾ ਜੀ ਲੱਗਦਾ। ਘੋੜੀ ਘੋੜੀਆਂ 'ਚ ਦੇਖ ਲੈ ਭਜਾ ਕੇ ਤੇ ਘਰੇ ਪਤਾ ਕੀ ਲੱਗਦਾ, ਘਰੇ ਪਤਾ ਨਹੀਂ ਲੱਗਦਾ, ਇੱਥੇ ਘੋੜੀਆਂ ਦਾ ਪਤਾ ਲੱਗਦਾ ਵੀ ਦੇਖ ਲੈ ਮੇਰੇ ਵੀਰ, ਬਹੁਤ ਵਧੀਆ ਮੈਚ ਤੁਹਾਡੇ ਸਾਹਮਣੇ ਚੱਲ ਰਿਹਾ ਮਾਂ ਖੇਡ ਕਬੱਡੀ ਦਾ।
ਖਜ਼ਾਨਚੀ ਦਾ ਨਾਂ ਕੀ? ਬਲਕਾਰਾ ਹੀ ਹੈ ਨਾ? ਕੀ ਨਾਂ ਉਹਦਾ ਖਜ਼ਾਨਚੀ ਦਾ?
ਬਹੁਤ ਹੀ ਵਧੀਆ।
ਮੁੰਡਿਆਂ ਨੂੰ ਪਿਆ ਚਾਹ ਯਾਰ। ਕਾਲੇ ਅੱਗੇ ਬਹੁਤ ਕਾਲਾ ਬਸ ਨਾ।
ਹਾਂ ਜੀ,
ਆ ਲੈ ਲੈ ਗੁਰਮੁਖਾ।
ਲਓ ਜੀ, ਬਹੁਤ ਹੀ ਵਧੀਆ ਮੈਚ ਹੈ, ਖੇਡ ਮੈਦਾਨ ਦੀ ਗੱਲ ਹੋ ਰਹੀ ਹੈ।
ਲਿਆ ਦੇ, ਲਿਆ ਦੇ ਚਾਹ ਲਿਆ ਦੇ। ਓਏ ਆਪਣੇ ਖਜ਼ਾਨਚੀ ਦਾ ਕੀ ਨਾਂ?
ਵਾਹ ਜੀ ਵਾਹ। ਹਾਂ ਜੀ, ਦੱਸੋ ਜੀ ਕੌਰ ਸਿੰਘ ਜੀ, ਮੁੰਡਾ ਸ਼ਕਤੀਮਾਨ ਹੈ, ਇੱਕ ਬਿੱਟੂ ਹੈ। ਦੇਖ ਲੈ ਵੀ ਸਾਡੇ ਰੁਪਿੰਦਰ ਰੈਪਾ ਜੀ ਕਲੱਬ ਦੇ ਖਜ਼ਾਨਚੀ ਨੇ। ਖੇਡ ਮੈਦਾਨ ਦੀਆਂ ਗੱਲਾਂ, ਪ੍ਰੀਤਮ ਵਰਗੇ, ਕੁਲਵੰਤ ਵਰਗੇ ਨੌਜਵਾਨ, ਬੂਟੇ ਵਰਗੇ, ਘੁੱਗੀ ਵਰਗੇ ਦੇਖਦੇ ਆ ਵੀ ਬੱਬੀ ਵਰਗੇ, ਰਾਜੇ ਵਰਗੇ, ਔਰ ਦੇਖਦੇ ਆ ਨੇਕਾ ਖਿਡਾਰੀ ਅੱਜ ਇਸ ਮੈਦਾਨ ਦੇ ਅੰਦਰ ਕਬੱਡੀ ਖੇਡ ਰਹੇ ਹੈ ਔਰ ਕਬੱਡੀ ਦੀ ਸੇਵਾ ਕਰ ਰਹੇ ਆ। ਪੀਤਾ ਤੇ ਭਿੰਦਾ, ਵਾਹ ਜੀ ਵਾਹ, ਇੱਕ ਪੀਤਾ ਇੱਕ ਭਿੰਦਾ, ਨੇੜੇ ਹੋ ਜਾ, ਥੋੜਾ ਜਿਹਾ ਨੇੜੇ ਹੋ ਜਾ, ਸੀਨੇ ਚੋਂ ਨਿਕਲੇ ਲਾਟ। ਇਧਰਲੇ ਪਾਸੇ ਲਾਟਾਂ ਹੁਣ ਖਿੰਡ ਗਏ ਗਾਨੀ ਦੇ ਮਣ ਕੇ ਤੇ ਚੁਗਲਾ ਹਾਣ ਦਿਆ। ਹਾਂ, ਆ ਚੱਕ ਲਾ ਪੀਤਿਆ ਗਾਨੀ, ਆ ਚੱਕੀ ਗਾਨੀ ਸਾਂਭੀ ਮੇਰਾ ਵੀਰ। ਵਾਹ ਸ਼ੇਰ ਬੱਗਿਆ, ਕਮਾਲ ਹੀ ਕਰ ਦਿੱਤੀ ਹੈ। ਇਹ ਹੈ ਪੀਤਾ ਦੌਧਰ ਪਿੰਡ ਦਾ। ਇਧਰਲੇ ਪਾਸਿਓਂ ਫੇਰ ਮੁਕਾਬਲਾ ਸਖਤ ਹੋਇਆ। ਆਹ ਦੇਖਦੇ ਆ ਕਬੱਡੀ ਪੈਂਦੀ ਹੈ। ਧੰਨਵਾਦ ਕਰਾਂ ਕਲੀ ਵਾਲੇ ਵੀਰ ਦਾ। ਹਾਂ, ਕਲੀਆਂ ਪੈ ਗਈਆਂ, ਦੇਖਦੀ ਹੈ ਗਰਾਊਂਡ ਦੀਆਂ ਰੋਸ਼ਨਾਈਆਂ ਵੱਧ ਗਈਆਂ। ਅੱਜ ਚਾਰ ਚੰਨ ਲੱਗੇ ਹੋਏ ਆ ਖੇਡ ਮੈਦਾਨ ਦੇ ਅੰਦਰ। ਵਾਹ ਜੀ ਵਾਹ, ਕੁਲਦੀਪ ਮਾਨਕ ਨੇ ਗਾਇਆ ਚੜੀ ਜਵਾਨੀ ਦੇ ਚੰਦ ਸੂਰਜ ਗੁੱਝੇ ਰਹਿੰਦੇ ਨਾ। ਆਹ ਦੇਖਦੇ ਆ ਤੇ ਚੜੀ ਜਵਾਨੀ ਦੀ ਗੱਲ ਹੋਣ ਲੱਗੀ ਹੈ। ਐਸ ਸਮੇਂ ਇੱਕ ਸੀਰਾ ਹੈ, ਇੱਕ ਛਿੰਦਾ ਹੈ, ਇੱਕ ਪੀਤਾ ਹੈ, ਇੱਕ ਕੀਪਾ ਹੈ। ਵਾਹ, ਦੇਖ ਕਿਹਦੇ ਨਾਲ ਹੱਥ ਜੋੜੀ ਹੁੰਦੀ ਹੈ, ਉਹੀ ਕੀਪਾ ਪੀਤਾ ਦੌਧਰ ਹੈ। ਵਾਹ ਜੀ ਵਾਹ, ਪੀਤਾ ਦੌਧਰ ਵਾਲਾ, ਪਰ ਪੁਆਇੰਟ ਜਗਦੀਪ ਢੀਮਾ ਵਾਲੀ ਦੇ ਖਾਤੇ ਹੈ। ਖੇਡ ਮੈਦਾਨ ਦੇ ਅੰਦਰ ਇਧਰਲੇ ਪਾਸੇ ਬੜਾ ਸਖਤ ਮੁਕਾਬਲਾ।
ਆ ਮੁੱਦਕੀ ਵਾਲੇ ਦਾ ਕੀ
ਨਿੰਮਾ ਮੁੱਦਕੀ, ਕੇਵਲ ਭਾਊ, ਕਰਮੀ ਇਧਰ ਸ਼ਰਮਾ ਦੇਖਦੇ ਵਰੜਵਾਲ ਤੇ ਇਹ ਹੈ ਭੇਜੀ, ਇਹ ਹੈ ਮਤੋਈ ਪਿੰਡ ਦਾ ਬਾਵੇ ਦਾ ਵੀਰ ਹੈ ਭੇਜੀ। ਇਧਰੋਂ ਫੇਰ ਕਬੱਡੀ, ਪੀਤਾ ਪਾਣੀ ਕਾਲਾ ਚੱਲਿਆ, ਪਿੰਡ ਸੁਖਨਾ ਜੱਦੀ ਥਾਂਦੇ ਵਾਲੇ ਬਣੀਓ ਕਬੱਡੀ ਖੇਡੀ ਹੈ। ਵਾਹ, ਬਹੁਤ ਹੀ ਵਧੀਆ ਮੈਚ। ਦੇਖ ਵੀ ਗੁਰਪਿਆਰ ਸਿੰਘ, ਬਹੁਤ ਵਧੀਆ ਕਬੱਡੀ ਪੈਂਦੀ ਹੈ ਇਸ ਨੌਜਵਾਨ ਦੀ, ਬੜਾ ਸਖਤ ਮੁਕਾਬਲਾ। ਅੱਜ ਦੇਖਦੇ ਆ ਵੀ ਟਰੈਕਟਰਾਂ ਟਰਾਲੀਆਂ ਤੇ ਟਰੱਕਾਂ ਨੂੰ ਬੰਦੇ ਲੱਗੇ ਆ, ਜਿੱਥੇ ਕੋਠਿਆਂ ਨੂੰ ਬੰਦੇ ਲੱਗੇ ਆ, ਅੱਜ ਮਨੇਰੇ ਭਰੇ ਪਏ ਨੇ ਖੇਡ ਮੈਦਾਨ ਦੀਆਂ ਗੱਲਾਂ। ਇੱਕ ਵਾਰ ਮੈਂ ਬੇਨਤੀ ਕਰਾਂ ਕਿ ਬਾਬਾ ਰਾਮ ਪ੍ਰਕਾਸ਼ ਤੇ ਬਾਬਾ ਫਰੀਦ ਦੇ ਨਾਂ ਦੀ ਸਾਰੇ ਤਾੜੀ ਮਾਰ ਦਿਓ। ਹਾਂ, ਤੁਹਾਨੂੰ ਸਾਹ ਲੱਗੇ ਯਾਰ, ਬਾਬਾ ਫਰੀਦ ਦੇ ਨਾਂ ਦੀ ਤਾਂ ਤਾੜੀ ਮਾਰੋ ਜ਼ਰੂਰ, ਬਾਬਾ ਰਾਮ ਪ੍ਰਕਾਸ਼ ਦੇ ਨਾਂ ਦੀ। ਲਾ ਤਾੜੀਆਂ ਦੀਆਂ ਪੈ ਗਈਆਂ ਗੂੰਜਾਂ। ਮੁਕਾਬਲਾ ਆਹ ਦੇਖਦੇ ਆ ਸਖਤ ਹੈ ਬਿੱਟੂ, ਚੱਲ ਓਏ ਜਵਾਨਾ ਪਾ ਦੇ ਕਬੱਡੀ, ਪਰ ਆਹ ਦੇਖ ਆ ਗਿਆ ਪੁਆਇੰਟ ਲੈ ਕੇ ਭਿੰਦਾ ਚੱਲਿਆ ਕਬੱਡੀ ਪਾਉਣ।
1000 ਰੁਪਏ USA ਦਲਾਵਰ ਵੱਲੋਂ।
ਹਾਂਜੀ, ਸਾਡੇ ਮਾਨਯੋਗ ਵੀਰ ਦਲਾਵਰ ਜੀ USA ਵਾਲੇ 1000 ਰੁਪਿਆ ਜਗਦੀਪ ਢੀਮਾ ਵਾਲੀ ਨੂੰ ਦੇ ਰਹੇ ਆ ਵੀ ਲਾਲ ਰੰਗ ਦਾ ਨੋਟ ਆ, ਬਾਪੂ ਗਾਂਧੀ ਦੀ ਮੋਹਰ ਵਾਲਾ ਵਿੱਚ ਭੰਗਾਂ ਰਾਣੀਆਂ ਝੋਨਾ ਲਾਉਂਦੀਆਂ। ਹਾਂਜੀ,
ਹੈਲੋ।
ਕੁਲਦੀਪ ਸਾਊਂਡ ਸਰਵਿਸ, ਵਾਹ ਵਾਹ, ਬੈਟਰੀ ਬਦਲਤੀ। ਹਾਂ, ਹੁਣ ਇਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਸਿੱਧੂ ਸਾਹਿਬ ਵੀ ਚਾਰਜ ਹੋ ਗਏ ਐ। ਖੇਡ ਮੈਦਾਨ ਦੀ ਗੱਲ ਲੈ ਵੀ ਦੇਖ ਲਓ, ਆਹ ਗਗਨਾ, ਆਹ ਮੁੰਡਾ ਗਗਨਾ, ਦੇਖਦੇ ਆ ਸ਼ਰਮਾ ਇੱਕ ਗਗਨਾ ਜੱਜਮੈਂਟ। ਵਾਹ ਜੀ ਵਾਹ, ਜਰਾਕੇਦਾਰ ਆ ਮੁੰਡਿਆ। ਸਾਡੇ ਦੇਖਦੇ ਆ ਵੀ 1000 ਰੁਪਿਆ ਇਸ ਨੌਜਵਾਨ ਨੂੰ ਸਪੈਸ਼ਲ ਇਨਾਮ ਦਿੱਤਾ ਹੈ USA ਵਾਲਿਆਂ ਨੇ। ਵਾਹ ਜੀ ਵਾਹ। ਇਧਰੋਂ ਖੇਡ ਮੈਦਾਨ ਦੀ ਗੱਲ ਲਾ, ਉਧਰੋਂ ਦੇਖਦੇ ਆ ਵੀ Seera Daudhar, ਆ ਜਗਦੀਪ ਬਹੁਤ ਹੀ ਫੁਰਤੀਲਾ ਜਿਹਾ ਨੌਜਵਾਨ ਆ ਵੀ ਵੀਰਿਆ। ਇਧਰੋਂ ਪਾਲ, ਪਾਲ ਨੌਜਵਾਨ ਦੀ ਕਬੱਡੀ ਹੈ। ਅੱਗੇ ਟੀਮਾਂ ਵਾਰਮ ਅਪ ਹੋ ਰਹੀਆਂ, ਥੋੜਾ ਜਿਹਾ ਤੁਰ ਫਿਰ ਕੇ ਮੇਰਾ ਵੀਰ ਪੱਪੂ ਵੀਰ ਤੁਰ ਕੇ, ਸੀਰੇ ਵੀਰ ਤੁਰ ਫਿਰ ਕੇ ਜਰਾ ਮੇਲਾ ਦੇਖਣ ਵਾਲਾ ਮੇਰੇ ਤੁਰ ਫਿਰ ਕੇ ਮੇਲਾ ਦੇਖ ਮੇਲਣੇ ਤੁਰ ਫਿਰ ਕੇ ਲਾ। ਇਧਰ ਫਿਰ ਉਹੀ, ਇਹਨੂੰ ਕਹਿੰਦੇ ਨੇ ਸ਼ਰਮਾ, ਉਹਨੂੰ ਕਹਿੰਦੇ ਨੇ ਪਾਲ, ਲੈ ਗਿਆ ਧੱਕ ਕੇ, ਪਰ ਪੁਆਇੰਟ ਪਾਲ ਦੇ ਖਾਤੇ ਹੈ। ਆ ਵੀ ਚੋਬਰਾ ਬੈਠੇ ਦੇਖਦੇ ਨੇ ਦਰਸ਼ਕ ਵੀਰ, ਬੜੀਆਂ ਮਹਾਨ ਹਸਤੀਆਂ ਸਟੇਜ ਤੇ ਸ਼ੋਭ ਤੇ। ਕਾਲਾ ਮੁੜਕ ਮੁੜਕੀ, ਕੜਾਕੇ ਦੀ ਠੰਡ, ਸ਼ਾਮ ਸੰਧੂਰੀ ਹੋ ਗਈ ਹੈ। ਦੇਖਦੇ ਆ ਵੀ ਲਾਈਟਾਂ ਦਾ ਪ੍ਰੋਗਰਾਮ ਵੀ ਦਸ਼ਮੇਸ਼ ਜੋ ਸਟੋਰ ਵਾਲੇ ਆ ਉਹਨਾਂ ਨੇ ਕਰ ਦਿੱਤਾ ਹੈ। ਬਹੁਤ ਹੀ ਵਧੀਆ ਮੁਕਾਬਲਾ ਹੋਣਾ। ਇਸ ਤੋਂ ਬਾਅਦ ਲਾਈਟਾਂ ਦੇ ਵਿੱਚ ਮੈਚ ਤੇ ਆਹ ਪੀਤੇ ਦੀ ਕਬੱਡੀ, ਆਹ ਦੇਖਦੇ ਆ ਕਾਲੇ ਦੀ ਕਬੱਡੀ ਤੇ ਪੀਤੇ ਦਾ ਜੱਫਾ ਸੀ, ਪਰ ਪੁਆਇੰਟ ਕਾਲੇ ਦੇ ਖਾਤੇ ਹੈ। ਇਧਰੋਂ ਫੇਰ ਨਜ਼ਾਰਾ, ਵੱਖਰੀ ਜੀ ਗੱਲ ਮਾਂ ਖੇਡ ਕਬੱਡੀ ਦੀ ਹੋ ਰਹੀ ਹੈ। ਹੈਲੋ, ਹਾਂ ਵੀਰੇ, ਕੌਣ ਬੋਲਦਾ, ਕਿੱਥੋਂ? ਹਾਂ ਹਾਂ, ਦੱਸ। ਮੈਂ ਕਮੈਂਟ ਕਰੀ ਜਾਂਦਾ, ਬੜਾ ਮੈਚ ਫਸਿਆ ਪਿਆ ਬਾਈ, ਟਾਈਮ ਦੇ ਦੇ ਫੇਰ ਲਾ ਲਈ। ਚੰਗਾ।
ਸਾਡਾ ਨਾਂ ਨੂੰ ਵੀ।
ਹਾਂਜੀ, ਬੋਲੀ ਦਾ ਜਾਨਾ, ਹੋਰ ਕੋਠੇ ਤੇ ਚੜਾ ਲਿਆ ਤੈਨੂੰ। ਚੱਲ ਚੱਲ ਚੱਲ। ਹਾਂਜੀ, ਲਓ ਖੇਡ ਮੈਦਾਨ ਦੀ ਗੱਲ ਹੋਣ ਲੱਗੀ ਹੈ। ਇਧਰਲੇ ਪਾਸੇ ਹੁਣ ਬੜਾ ਸਖਤ ਮੁਕਾਬਲਾ ਹੈ, ਸੁਲਝੇ ਹੋਏ ਅੰਪਾਇਰ ਦੋਨੋਂ ਪਾਸਿਆਂ ਤੋਂ। ਆ ਢੀਮਾ ਵਾਲੀ ਪਿੰਡ ਕਰ ਲੋ ਆ ਜਾਂਦੀ ਜੇ ਹੁੰਦੀ ਨਾ ਪੁਲਿਸ ਸਰਕਾਰੀ। ਖੇਡ ਮੈਦਾਨ ਦੀਆਂ ਗੱਲਾਂ ਬਹੁਤ ਹੀ ਵਧੀਆ। ਇਧਰਲੇ ਪਾਸਿਓਂ ਸਖਤ ਮੁਕਾਬਲੇ ਚੱਲਦੇ ਨੇ। ਇਸ ਸਮੇਂ ਕਬੱਡੀ ਦੀਆਂ ਗੱਲਾਂ ਹੋ ਰਹੀਆਂ, ਵੱਜਦੀਆਂ ਸੀਟੀਆਂ, ਲਲਕਰੇ ਵੱਜਦੇ ਨੇ। ਆਹ ਮੁੰਡਾ ਟੁੱਟ ਕੇ ਪੈ ਗਿਆ ਸ਼ਕਤੀਮਾਨ, ਹਟ ਜਾ ਪਾਸੇ ਵੀ ਗੰਗਨਾ ਸ਼ੁਸ਼ਕ ਹੈ। ਹਾਂ, ਪਰ ਸ਼ਕਤੀਮਾਨ ਦਾ ਜਫਾ ਹੈ। ਇਹ ਆ ਬਾਜਾਖਾਨਾ ਕਲੱਬ, ਬਾਬਾ ਹਰਪ੍ਰੀਤ ਕਮਾਲੂ ਦੇ ਸ਼ਗਾਂਦਰੂ। ਦੇਖਦੇ ਆ ਬਾਜਾਖਾਨਾ ਦੀ ਧਰਤੀ ਤੇ ਕਬੱਡੀਆਂ ਵੀ ਪੈਣੀਆਂ 1, 2, 3 ਫਰਵਰੀ ਨੂੰ। ਬਹੁਤ ਵਧੀਆ ਮੈਚ, ਆਓ ਦੇਖਦੇ ਆਂ। ਧੰਨਵਾਦ ਕਰਾਂ ਕਿ ਪੱਤੋ ਕੋਲੇ ਖਾਈ ਸੁਣੀ ਦੀ, ਖਾਈ ਕੋਲੇ ਦੀਨਾ, ਤੈ ਮਨ ਮੋਹ ਲਿਆਵੇ ਕੌਡੀ ਦਾ ਸ਼ਕੀਨਾ। ਤੇ ਜਿਨ੍ਹਾਂ ਦੇਖਣਾ ਸ਼ਿੰਗਾਰੇ ਹੋਏ ਚੇਲੇ ਆਪਣੇ ਸ਼ਾਗਿਰਦ ਜਿਨ੍ਹਾਂ ਨੂੰ ਸਿੱਖਿਆ ਦਿੱਤੀ ਹੈ, ਸਰਦਾਰ ਸਾਧੂ ਸਿੰਘ ਜੀ ਬਰਾੜ ਸਾਹਿਬ ਪੱਤੋ ਹੀਰਾ, ਸਤਿ ਸ੍ਰੀ ਅਕਾਲ। ਲਓ ਜੀ, ਖੇਡ ਮੈਦਾਨ ਦੀਆਂ ਗੱਲਾਂ, ਸਰਦਾਰ ਸਾਧੂ ਸਿੰਘ ਜੀ ਕਬੱਡੀ ਕੋਚ ਪੱਤੋ ਹੀਰੇ ਵਾਲੇ ਜੋ ਹਰਜੀਤ ਫਰੈਂਡਜ ਪੱਤੋ ਹੀਰਾ ਦੀ ਅਕੈਡਮੀ ਨੂੰ ਸਿੱਖਿਆ ਦੇ ਰਹੇ ਹੈ, ਉਹ ਵੀ ਆਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੀ ਸਪੋਰਟਸ ਕਲੱਬ ਅਤੇ ਸਾਰੇ ਨਗਰ ਨਿਵਾਸੀ ਤੇ ਖਿਡਾਰੀ ਵੀਰ ਤੇ ਦਰਸ਼ਕ ਵੀਰਾਂ ਵੱਲੋਂ ਬਰਾੜ ਸਾਹਿਬ ਜੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਲਓ ਇਧਰਲੇ ਪਾਸੇ ਹੁਣ ਖੇਡ ਮੈਦਾਨ ਦੀਆਂ ਗੱਲਾਂ, ਇਸ ਸਮੇਂ ਕਬੱਡੀ ਦੀ ਗੱਲ ਹੋਣ ਲੱਗੀ ਹੈ। ਆ ਵੀ ਪਿੰਦਿਆ ਦੇਖਦੇ ਆ 5 ਤੇ 6 ਜਨਵਰੀ ਦੇਖਣਾ ਜਨਵਰੀ ਨੂੰ ਗੱਲ ਹੋਣੀ ਹੈ ਭਲੂਰ ਦੀ ਧਰਤੀ ਤੇ, ਜਿੱਥੇ ਸਰਦਾਰ ਮੇਜਰ ਸਿੰਘ ਜੀ ਖੇਡ ਪ੍ਰਮੋਟਰ ਨੇ ਮੋਟਰਸਾਈਕਲਾਂ ਦੇ ਨਾਲ ਨਵਾਜਣਾ ਖਿਡਾਰੀਆਂ ਨੂੰ। ਉੱਥੇ ਗੱਲਾਂ ਹੋਣੀਆਂ ਕਬੱਡੀ ਦੀਆਂ ਤੇ ਮੁੰਡਿਆਂ ਦੇ ਜ਼ੋਰ ਪਰਖੇ ਜਾਣੇ ਨੇ। ਪੰਜਾਬ ਦੀ ਕਬੱਡੀ ਦੀ ਗੱਲ ਹੋਣੀ ਹੈ, ਮਾਂ ਖੇਡ ਕਬੱਡੀ ਹੈ। ਹਾਂ, ਇਹ ਦੇਖਦੇ ਆ ਪੰਜਾਬੀਆਂ ਦੀ ਜਿੰਦ ਜਾਨ ਹੈ। ਇੱਕ ਬੰਨੇ ਮੁੰਡਾ ਸੀਰਾ, ਇੱਕ ਬੰਨੇ ਭਿੰਦਾ। ਖੇਡ ਮੈਦਾਨ ਦੀ ਗੱਲ ਹੋ ਗਿਆ ਮੁਕਾਬਲਾ ਜੱਟੀ ਦਾ ਜੱਟ ਨਾਲ। ਆਓ ਚੱਲਿਆ ਪੁਆਇੰਟ ਲੈ ਕੇ ਆਪਣੇ ਪਾਲੇ ਭਿੰਦਾ। ਵਾਹ ਜੀ ਵਾਹ। ਆ ਬਿੱਟੂ ਆ ਪਿੰਡ ਦੌਧਰ ਦਾ ਜੰਪਾਲ ਹੈ, ਦੌਧਰ ਦਾ ਜੰਪਾਲ ਖੇਡ ਮੈਦਾਨ ਦੇ ਅੰਦਰ। ਅੱਗੇ ਦੇਖਦੇ ਆ ਬੜੇ ਫੁਰਤੀਲੇ ਜੇ ਨੌਜਵਾਨ ਖੇਡ ਮੈਦਾਨ ਦੇ ਅੰਦਰ ਗੱਲ ਹੋਣ ਲੱਗੀ ਹੈ ਕੇਵਲ ਭਾਊ। ਹਾਂ, ਖੇਡ ਮੈਦਾਨ ਦੀਆਂ ਗੱਲਾਂ ਅੱਗੇ ਦੇਖਦੇ ਆ ਵੀ ਬੜਾ ਸਖਤ ਮੁਕਾਬਲਾ ਹੈ, ਪਰ ਆਓ ਚੱਲਿਆ ਪੁਆਇੰਟ ਲੈ ਕੇ ਆਪਣੇ ਪਾਲੇ ਆ ਨੌਜਵਾਨੋ। ਬਹੁਤ ਪੁਰਾਣਾ ਖਿਡਾਰੀ ਹੈ ਕੇਵਲ, ਲੰਮੇ ਸਮੇਂ ਤੋਂ ਖੇਡਦਾ ਆ ਰਿਹਾ ਹੈ, ਛੋਟੇ ਬੇਟਾਂ ਤੋਂ ਲੈ ਕੇ ਵੱਡਿਆਂ ਤੱਕ ਅੰਤਰਰਾਸ਼ਟਰੀ ਖਿਡਾਰੀ ਹੈ। ਇਧਰਲੇ ਪਾਸਿਓਂ ਕਬੱਡੀ ਦੀਆਂ ਗੱਲਾਂ ਹੋ ਗਈ ਜਗਮਗ ਜਗਮਗ ਵੀ। ਦਸ਼ਮੇਸ਼ ਵਾਲਿਓ ਤੁਹਾਡਾ ਵੀ ਧੰਨਵਾਦ ਹੈ।
ਹਾਂਜੀ, ਸਾਡੇ SHO ਸਾਹਿਬ ਸਰਦਾਰ ਅਮਰਜੀਤ ਸਿੰਘ ਕੁਲਾਰ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਇੱਥੇ ਪਹੁੰਚਣ ਦੇ ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸਰਦਾਰ ਅਮਰਜੀਤ ਸਿੰਘ ਕੁਲਾਰ SHO Kotkapura.
ਆ ਰਸਤਾ ਕਲੀਅਰ ਕਰ ਦਿਓ ਵੀ, ਦਰਸ਼ਕਾਂ ਦੇ ਬੇਨਤੀ ਆ ਦਰਸ਼ਕਾਂ ਨੂੰ, ਕਿਉਂਕਿ ਸਾਡੇ ਮਹਿਮਾਨ ਵੀ ਪਹੁੰਚਣ ਵਾਲੇ ਆ ਕੁਛ ਹੀ ਪਲਾਂ ਦੇ ਵਿੱਚ।
ਲਓ। ਵਾਹ ਵੀ ਵਾਹ ਪੀਤਿਆ, ਲਾ ਦਿੱਤਾ ਧੱਕਾ ਪਹਾੜ ਨੂੰ। ਕਹਿੰਦੇ ਦੇਖਦੇ ਐ। ਹਾਂ ਕਹਿੰਦੇ ਦੱਸ। ਲਓ ਜੀ, ਇਧਰਲੇ ਪਾਸੇ ਹੁਣ ਖੇਡ ਮੈਦਾਨ ਦੀ ਗੱਲ। ਪਾਲ ਇਸ ਸਮੇਂ ਕਬੱਡੀ ਪਾ ਕੇ ਆਇਆ, ਸਖਤ ਮੁਕਾਬਲਾ, ਜ਼ੋਰ ਜਵਾਨੀ ਭਿੜਦੀ ਹੈ।
ਆ ਇੱਕ ਇਨਾਮ ਆਇਆ ਜੀ ਦੋਨਾਂ ਟੀਮਾਂ ਨੂੰ, ਡਾਕਟਰ ਬਲਵਿੰਦਰ ਸਿੰਘ ਸਿਵੀਆਂ ਵਾਲੇ ਜੋ ਇਟਲੀ ਤੋਂ ਆਏ ਆ, 50-50 ਰੁਪਏ ਦੋਨੇ ਟੀਮਾਂ ਬਾਅਦ ਚ ਲੈ ਲੈਣ ਸਾਡੇ ਤੋਂ।
ਆ ਬੂਟੇ ਵੀਰ, ਬਹੁਤ ਵਧੀਆ ਤੂੰ ਸਟੇਜ ਦੀ ਸੇਵਾ ਨਿਭਾਈ ਹੈ, ਮੈਂ ਤੇਰਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜਦੋਂ ਸ਼ੇਰ ਚੱਲਦਾ ਹੋਵੇ ਨਾ, ਉਦੋਂ ਥੋੜਾ ਜਿਹਾ ਧਿਆਨ ਕਰ ਲਿਆ ਕਰੀ ਮੇਰਾ ਵੀਰ। ਲਾ ਇਧਰਲੇ ਪਾਸਿਓਂ ਖੇਡ ਮੈਦਾਨ ਦੀ ਗੱਲ ਹੋਣ ਲੱਗੀ ਹੈ। ਇਸ ਸਮੇਂ ਜਗਦੀਪ ਢੀਮਾ ਵਾਲੀ, ਗੁੰਦਮਾ ਸਰੀਰ ਹੈ। ਆਓ ਦੇਖਦੇ ਹਾਂ, ਹੱਥ ਲਾਇਆ ਤੇ ਗਿਆ ਪੱਤੇ ਚੀਰ ਹੈ। ਆਹ ਦੇਖਦੇ ਹਾਂ ਵੀ ਕਬੱਡੀ ਪਾ ਗਿਆ ਜਗਦੀਪ। ਹਾਂਜੀ, ਬੜਾ ਸਖਤ ਮੁਕਾਬਲਾ ਹੈ। ਆਓ ਦੱਸਗੇ ਆ ਵੀ ਜਗਦੀਪ ਸਿੰਘ ਲੈ ਜਾ 1000 ਜੂਨ ਇਸੇ ਵਾਲਾ ਸਾਡੇ ਕੋਲੋਂ ਜਿਹੜੇ ਸੱਜਣਾ ਨੇ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਖੇਡ ਮੈਦਾਨ ਦੀਆਂ ਗੱਲਾਂ ਇਧਰਲੇ ਪਾਸਿਓਂ।
27 ਪੁਆਇੰਟ ਬਾਜਾਖਾਨਾ
ਹਾਂਜੀ, 27 ਪੁਆਇੰਟ ਹੈ ਹਰਜੀਤ ਬਾਜਾਖਾਨਾ ਟੀਮ ਦੇ,
ਤੇ 24.5 ਪੁਆਇੰਟ ਰਾਣਾ ਕਲੱਬ।
24.5 ਪੁਆਇੰਟ ਰਾਣਾ ਕਲੱਬ। ਬਹੁਤ ਵਧੀਆ ਮੁਕਾਬਲਾ ਤੁਸੀਂ ਦੇਖਿਆ। ਧਰਤੀ ਤੇ ਖੇਡ ਕੇ ਵੀ ਰੌਲੀ ਪਿੰਦੀ ਪਿੰਡ ਰੌਲੀ ਹੈ।